ਤੇ ਕਿਹੜੀਆਂ ਲੈਡ ਐਸਿਡ ਬੈਟਰੀਆਂ ਜੀ?
ਹਾਂਜੀ, ਇਸ 'ਚ ਲੈਡ ਐਸਿਡ ਬੈਟਰੀਆਂ ਹੁੰਦੀਆਂ, ਬਾਰਾਂ ਵੋਲਟ ਬੱਤੀ ਐਂਪੀਅਰ ਦੀ ਬੈਟਰੀ ਆਉਂਦੀ ਹੈ, ਜਿਹਦੇ ਨਾਲ ਆਪਾਂ ਨੂੰ ਸੱਠ ਤੋਂ ਸੱਤਰ ਤੱਕ ਦੀ ਐਵਰੇਜ ਮਿਲ ਸਕਦੀ ਹੈ।
ਹਾਂ, ਸੱਠ ਤੋਂ ਸੱਤਰ ਦੀ।
ਸੱਠ ਤੋਂ
ਸਕੂਟਰ ਯਾਰ ਇਹ ਬਿਜਲੀ ਵਾਲੀਆਂ ਤਾਂ ਖੜਕ ਜਾਂਦੀਆਂ, ਖੜਕਦੀਆਂ ਬਈ ਉਹ ਖੜਕਦੀਆਂ ਜਿਹੜੀਆਂ ਲੱਖ ਦੀਆਂ ਤਿੰਨ ਆਉਂਦੀਆਂ ਜਾਂ ਚਾਰ ਆਉਂਦੀਆਂ।
ਨਹੀਂ ਨਹੀਂ, ਇੱਕ ਬ੍ਰੇਕੇਬਲ ਫਾਈਬਰ, ਪੂਰਾ ਸਟ੍ਰੈਚੇਬਲ ਫਾਈਬਰ ਹੁੰਦਾ।
ਹੂੰ ਬਾਕੀ ਜਿਵੇਂ ਤੁਹਾਡੇ ਨਾਲ ਗੱਲ ਕਰਕੇ ਹਟੇ ਆ ਵੀ ਸਕੂਟਰ ਇਹੋ ਜਿਹਾ ਦੋ ਬੰਦਿਆਂ ਨੂੰ ਚੱਕ ਲੈਂਦਾ ਤੇ ਜੇ ਲੋੜ ਪੈ ਜੇ ਦੋ ਬੰਦੇ ਇਹਨੂੰ ਚੱਕ ਲੈਂਦੇ ਆ।
ਹਾਂਜੀ
ਛੋਟੀ ਜਿਹੀ ਐਲ ਈ ਡੀ ਦਿੱਤੀ ਆ, ਇਹ ਵੀ ਐਲ ਈ ਡੀ ਹੈ ਜੀ?
ਹਾਂਜੀ ਹਾਂਜੀ ਐਲ ਈ ਡੀ ਲਾਈਟ ਹੈ।
ਐਲ ਈ ਡੀ ਲਾਈਟ।
ਇਹ ਜਿਹੜੀ ਚੀਜ਼ ਆਉਂਦੀ ਹੈ, ਇਹ ਆਪਣੇ ਇੰਡੀਕੇਟਰ ਹੈ, ਸਾਈਡ ਵਾਲੇ ਇੰਡੀਕੇਟਰ ਹੈ, ਠੀਕ ਹੈ।
ਹਾਂਜੀ, ਅੱਛਾ
ਇਹ ਚੀਜ਼, ਇਹ ਆਪਣੀ ਲਾਈਟ ਆਉਂਦੀ ਹੈ ਐਲ ਈ ਡੀ। ਹਾਂਜੀ, ਇੱਕ ਸਾਲ ਦੀ।
ਅੱਛਾ,
ਬੈਟਰੀ ਫੁੱਲ ਜਾਂਦੀ ਹੈ, ਡੈੱਡ ਹੋ ਜਾਂਦੀ ਹੈ, ਨਾਲ ਦੇ ਨਾਲ ਰਿਪਲੇਸਮੈਂਟ ਆਪਣਾ ਕਲੇਮ ਹੈ, ਨਾਲ ਦੇ ਨਾਲ ਕੋਈ ਟਾਈਮ ਪੀਰੀਅਡ ਹੈ ਨਹੀਂ, ਠੀਕ ਹੈ, ਨਾਲ ਦੇ ਨਾਲ ਰਿਪਲੇਸਮੈਂਟ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਚਾਈਨਾ ਚਾਈਨਾ ਮੇਡ ਕੋਈ ਵੀ ਵਹੀਕਲ ਨਵਾਂ ਲਵਾਂਗੇ, ਤਿੰਨ ਚਾਰ ਮਹੀਨੇ, ਛੇ ਮਹੀਨੇ ਬਹੁਤ ਵਧੀਆ ਚੱਲਦਾ, ਠੀਕ ਹੈ।
ਹੂੰ ਹੂੰ
ਪਤਾ ਆਪਾਂ ਨੂੰ ਉਦੋਂ ਲੱਗਦਾ ਜਦੋਂ ਥੋੜਾ ਬੁਢਾਪੇ ਦਾ ਟਾਈਮ ਹੁੰਦਾ।
ਹਾਂ,
ਹੁਣ ਜਦੋਂ ਇਹਨਾਂ ਦਾ ਪਤਾ ਉਦੋਂ ਲੱਗਦਾ ਹੈ ਜੇ ਇਲੈਕਟ੍ਰਿਕ। ਹੂੰ ਹੂੰ
ਕਰਕੇ ਉਹ ਆਂਦੇ ਯਾਰ ਮੈਂ ਚੇਂਜ ਹੀ ਕਰਾ ਦਿੰਦਾ। ਤੇ ਉਹ ਬੈਟਰੀਆਂ ਵੀ ਕਿੰਨੇ ਕੁ ਦੀਆਂ, ਮਤਲਬ ਵੀ ਪੰਜ ਬੈਟਰੀਆਂ ਜੇ ਦੁਬਾਰਾ ਰਖਾਉਣੀਆਂ ਹੋਵੇ ਤਾਂ ਆਈਡੀਆ ਕੰਪਨੀ ਦੀਆਂ?
ਵੇਖੋ ਜੀ, ਜੇ ਤੇ ਤੁਸੀਂ ਜ਼ੈਲਿਓ ਦੀ ਰਖਾਣੀ ਹੈ, ਇੱਕ ਸਾਲ ਦੀ ਗਾਰੰਟੀ ਵਾਲੀ, ਫੁੱਲੇ ਦੀ ਵੀ ਗਾਰੰਟੀ ਇਨਕਲੂਡ ਹੀ ਹੋਲੇ।
ਹਾਂ ਹਾਂ। ਅੱਛਾ, ਇੱਕ ਇੱਕ ਹੋਰ ਹੀ ਆ, ਦੋ ਸਵਾਲ ਆ। ਆਪਣੀ ਵੀਡੀਓ ਤਾਂ ਲੰਮੀ ਹੋ ਗਈ, ਪਰ ਆਏ ਆ ਵੀ ਕੰਮ ਦੀਆਂ ਗੱਲਾਂ ਨਿਕਲ ਆਉਂਦੀਆਂ ਕਈ ਵਾਰੀ ਵੀਡੀਓ 'ਚ।
ਹਾਂ, ਇਹ ਤਾਂ ਹੈ ਜੀ।
ਕਹਿੰਦੇ ਆ ਕਿ ਵੀ ਟੇਢੀ ਕਰਕੇ ਨਹੀਂ ਚਾਰਜ ਕਰਨੀ ਚਾਹੀਦੀ ਇਹ
ਹਾਂ, ਇੱਕ ਇਹ ਵੀ ਹੁੰਦਾ ਹੈ।
ਤੇ ਲਾਓ। ਤੇ ਇੱਕ ਜੇ ਫਰਜ਼ ਕਰੋ ਦੂਰ ਤੋਂ ਆਪਾਂ ਚਲਾ ਕੇ ਆਏ ਆ, ਮੋਟਰ ਗਰਮ ਹੈ, ਜਾਂ ਆਪਾਂ ਚਾਰਜ ਤੋਂ ਇੱਕੇ ਦਾ ਹੁਣੇ ਚਾਰਜਰ ਪੱਟਿਆ ਤੇ ਨਾਲ ਦੀ ਨਾਲ ਚਲਾ ਗਏ, ਤਾਂ ਇਹਦੇ ਨਾਲ ਵੀ ਕੋਈ ਫਰਕ ਪੈਂਦਾ ਹੈ?
ਹਾਂਜੀ ਹਾਂਜੀ ਹੂੰ ਨਹੀਂ ਨਹੀਂ, ਬਸ ਜਦੋਂ।
ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤ, ਮਿੱਤਰ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਣਾਉਣ ਦੇ ਆਪਣੇ ਦੋ ਕਾਰਨ ਸੀ। ਇੱਕ ਤਾਂ ਕਾਰਨ ਪਹਿਲਾਂ ਇਹ ਆ ਵੀ ਆਪਣੇ ਬੱਚਿਆਂ ਦੀਆਂ ਪੜ੍ਹਾਈ ਸ਼ੁਰੂ ਹੋਣ ਜਾ ਰਹੀ ਹੈ। ਕੁਝ ਕੁ ਸਮੇਂ ਬਾਅਦ ਜਿਵੇਂ ਬੱਚੇ ਟਿਊਸ਼ਨਾਂ ਵਗੈਰਾ ਰੱਖ ਲੈਂਦੇ ਆ, ਜਾਂ ਬੱਚਿਆਂ ਦਾ ਸਕੂਲ ਜਾਣਾ, ਟਿਊਸ਼ਨ ਤੇ ਜਾਣਾ, ਹਰੇਕ ਬੰਦੇ ਕੋਲੇ ਇੰਨਾ ਸਮਾਂ ਨਹੀਂ ਹੁੰਦਾ ਵੀ ਉਹ ਉਹਨਾਂ ਨੂੰ ਛੱਡ ਕੇ ਵੀ ਆਵੇ ਤੇ ਲੈ ਕੇ ਵੀ ਆਵੇ। ਉਹਨਾਂ ਨੂੰ ਲੈ ਕੇ ਆਪਣੇ ਕੋਲੇ ਘੱਟੋ ਘੱਟ ਅੱਠ ਨੌ ਫੋਨ ਅੱਜ ਆਏ ਸੀਗੇ ਵੀ ਬਾਈ ਕਿਹੜੀ ਸਕੂਟਰੀ ਲਈਏ, ਕਿਹੜੀ ਵਧੀਆ ਹੈ। ਦੂਜਾ ਕਾਰਨ ਇਹ ਸੀਗਾ ਵੀ ਇੱਕ ਜੈਲੀਓ ਕੰਪਨੀ ਜਿਹੜੀ ਆਪਾਂ ਤੁਹਾਨੂੰ ਅਕਸਰ ਰਿਕਮੈਂਡ ਕਰਦੇ ਹੁੰਦੇ ਆ, ਉਹਨਾਂ ਨੇ ਇੱਕ ਨਾ ਸਕੂਟਰ ਕੱਢਿਆ, ਤਾਂ ਹੀ ਆਪਾਂ ਥੰਬਨੇਲ ਲਾਇਆ ਤੋਹਫਾ ਤੋਹਫਾ ਖੁਸ਼ਖਬਰੀ ਖੁਸ਼ਖਬਰੀ, ਤਾਂ ਕਰਕੇ ਲਾਇਆ ਇਹ। ਸੋ ਕਿਹੜਾ ਸਕੂਟਰ ਹੈ, ਕੀ ਰੇਟ ਦਾ ਮਿਲਦਾ ਹੈ ਤੇ ਉਹਨੂੰ ਤੋਹਫਾ ਮੈਂ ਕਾਹਤੋਂ ਕਹਿਣਾ, ਆਜੋ ਆਪਾਂ ਮਿਲਦੇ ਹਾਂ, ਦਿਖਾਉਣੇ ਆ ਤੁਹਾਨੂੰ ਸਕੂਟਰ ਕਿਹੋ ਜਿਹਾ, ਗੱਲਾਂ ਆਪਾਂ ਵੀਡੀਓ ਦੇ ਵਿੱਚ ਕਰਦੇ ਹਾਂ ਵੀ ਕੀ ਹੈਗਾ ਜੀ। ਇਹ ਆ ਜੀ ਉਹ ਸਕੂਟਰ, ਜਿਹੜਾ ਕਿ ਜੈਲੀਓ ਕੰਪਨੀ ਨੇ ਨਵਾਂ ਲਾਂਚ ਕੀਤਾ ਹੈ। ਬਹੁਤ ਵਧੀਆ ਕੁਆਲਿਟੀ ਦੇ ਨਾਲ ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਇਹਦੀ ਲੁੱਕ ਦੇਖੋ ਪਹਿਲਾਂ ਤਾਂ, ਬਹੁਤ ਵਧੀਆ ਲੁੱਕ ਹੈ ਸਕੂਟਰ ਦੀ। ਫਿਰ ਇਹਦੀ ਬਿਲਡ ਕੁਆਲਿਟੀ, ਮੈਂ ਕਹਿਣਾ ਐਡੀ ਵਧੀਆ ਕੁਆਲਿਟੀ ਪਲਾਸਟਿਕ ਦੀ ਬਣਾਈ ਆ ਇਹਨਾਂ ਨੇ ਵੀ ਕਿਸੇ ਪਾਸਿਓਂ ਖੜਕਣ ਦੇ ਕੋਈ ਚਾਂਸ ਹੀ ਨਹੀਂ। ਬਹੁਤ ਟਾਈਮ ਦੀ ਵੇਟ ਸੀਗੀ, ਬਹੁਤ ਲੋਕ ਇਹਨੂੰ ਨਾ ਵੇਟ ਕਰ ਰਹੇ ਸੀ ਇਹ ਸਕੂਟਰ ਦੀ। ਜੇ ਇਹਦੀ ਗੱਲ ਕਰੀਏ ਵੀ ਕਿਵੇਂ ਦਾ, ਹਰ ਇੱਕ ਦੀ ਉਮਰ ਦੇ ਵਾਸਤੇ, ਹਰ ਇੱਕ ਵੱਡੇ ਛੋਟੇ ਵਾਸਤੇ, ਲੇਡੀਜ਼ ਵਾਸਤੇ, ਬੱਚਿਆਂ ਵਾਸਤੇ ਕੰਫਰਟੇਬਲ ਬਹਿੰਦਾ। ਹੁਣ ਮੇਰੀ ਹਾਈਟ ਆ ਜਿਹੜੀ ਲਗਭਗ ਛੇ ਫੁੱਟ ਦੇ ਆਸੇ-ਪਾਸੇ ਆ, ਤੇ ਦੇਖੋ ਥੋੜਾ ਜਿਹਾ ਹੈ ਤਾਂ ਹੈ ਮਤਲਬ ਵੀ ਉੱਚਾ ਛੋਟਾ ਲੱਗਦਾ, ਪਰ ਇੰਨਾ ਜ਼ਿਆਦਾ ਛੋਟਾ ਨਹੀਂ ਲੱਗਦਾ। ਬੱਚਿਆਂ ਵਾਸਤੇ ਤੇ ਲੇਡੀਜ਼ ਵਾਸਤੇ ਤਾਂ ਇਹ ਤੋਹਫਾ ਹੀ ਹੈ। ਇਹ ਮੇਰਾ ਲਿਖਣ ਦਾ ਕਾਰਨ ਵੀ ਇਹੀ ਸੀਗਾ ਤੋਹਫਾ, ਵੀ ਇਹ ਖਾਸ ਤੌਰ ਤੇ ਬੱਚਿਆਂ ਵਾਸਤੇ, ਛੋਟੀ ਹਾਈਟ ਦੀਆਂ ਲੇਡੀਜ਼ ਵਾਸਤੇ, ਔਰਤਾਂ ਵਾਸਤੇ ਬਹੁਤ ਵਧੀਆ ਹੈ। ਬਹੁਤ ਵਧੀਆ ਇਹਦੀ ਬੈਟਰੀ ਬੈਕਅਪ ਦੇ ਨਾਲ ਆਉਂਦਾ ਤੇ ਰੇਟ ਵੀ ਇਹਦਾ ਬੜਾ ਜੈਨੂਅਨ ਜਿਹਾ ਰੱਖਿਆ ਕੰਪਨੀ ਨੇ। ਹਰ ਇੱਕ ਸਕੂਟਰ ਦਾ ਇਸ ਇਸ ਟਾਈਮ ਇਹ ਮਤਲਬ ਵੀ ਨੰਬਰ ਵਨ ਸਕੂਟਰ ਚੱਲ ਰਿਹਾ ਇਹ, ਸੇਲ ਬਹੁਤ ਵਧੀਆ ਇਹਦੀ। ਪਹਿਲਾਂ ਤਾਂ ਲੁੱਕ ਵੀ ਦਿਖਾ ਦੀ। ਸਕੂਟਰ ਇਹੋ ਜਿਹਾ ਵੀ ਜਿਹੜਾ ਦੋ ਬੰਦਿਆਂ ਨੂੰ ਚੱਕ ਲੈਂਦਾ ਹੈ, ਤੇ ਜੇ ਲੋੜ ਪੈ ਜੇ ਤੇ ਦੋ ਬੰਦੇ ਇਹਨੂੰ ਵੀ ਚੱਕ ਲੈਂਦੇ ਆ। ਜਮਾਂ ਹੀ ਛੋਟੀ ਜੀ ਆ, ਜਮਾਂ ਹੀ ਹਲਕੀ ਜੀ ਆ। ਤੇ ਬਿਲਡ ਕੁਆਲਿਟੀ ਮੈਂ ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲ ਕਰਕੇ ਹਟਿਆ ਕਿ ਬਹੁਤ ਵਧੀਆ, ਹੈਵੀ, ਪੂਰੀ ਹੈਵੀ ਹੈ, ਮੋਟਾ ਮੋਟਾ ਜਿਹਾ ਲੱਗਦਾ ਪੂਰਾ, ਚਾਰ ਚਫੇਰੇ ਤੋਂ ਵਧੀਆ ਦਾ ਪਲਾਸਟਿਕ ਹੈ ਇਹਦਾ। ਬਾਕੀ ਫੀਚਰ ਇਹਦੇ ਵਿੱਚ ਸਾਰੇ ਹੀ ਆ ਗਏ, ਬਹੁਤ ਵਧੀਆ ਫੀਚਰ ਪਾਏ ਆ ਇਹਦੇ 'ਚ ਸੇਫਟੀ ਨੂੰ ਲੈ ਕੇ। ਆਪਾਂ ਬੁਲਾਉਣੇ ਆ ਉਹਨੂੰ ਮਕੈਨਿਕ ਨੂੰ ਤੇ ਉਹ ਦੱਸਦਾ ਇਹਦੇ ਫੀਚਰ ਕੀ ਹੈ। ਜਿਵੇਂ ਬਹੁਤ ਸੋਹਣੀ ਇਹਦੇ ਨਾਲ ਕੀ ਆ ਗਈ, ਦੇਖੋ ਰਿਮੋਟ ਵਾਲੀ ਆ ਗਈ ਜਿਵੇਂ ਕਾਰਾਂ ਦੇ ਹੁੰਦੇ ਆ। ਤੇ ਬਾਕੀ ਕਰਦੇ ਆ ਉਹਦੇ ਨਾਲ ਗੱਲ, ਤੁਹਾਨੂੰ ਦੱਸਦੇ ਆ ਵੀ ਹੋਰ ਕੀ ਕੁਛ ਫੀਚਰ ਹੈ ਇਹਦੇ 'ਚ। ਤੇ ਆਪਣੇ ਨਾਲ ਮੌਜੂਦ ਹੈ ਜੀ ਗਗਨ, ਜਿਹੜਾ ਕਿ ਬਹੁਤ ਛੋਟੀ ਉਮਰ 'ਚ ਹੀ ਇਨਫੋਰਮੇਸ਼ਨ ਨਾਲ ਹੀ ਭਰਿਆ ਪਿਆ ਹੈ। ਬਹੁਤ ਜ਼ਿਆਦਾ ਜਾਣਕਾਰੀ ਹੈ ਇਹਨੂੰ ਸਕੂਟਰਾਂ ਦੇ ਬਾਰੇ, ਕਿਉਂਕਿ ਛੋਟਾ ਜਿਹਾ ਹੁੰਦਾ ਹੀ ਲੱਗ ਗਿਆ ਸੀਗਾ ਇਹਦੀ ਜਾਣਕਾਰੀ ਇਕੱਠੀ ਕਰਨ। ਤੇ ਆਜੋ ਆਪਾਂ ਪੁੱਛਦੇ ਹਾਂ ਇਹਨੂੰ ਵੀ ਇਹਦੀ ਕੀ ਖਾਸੀਅਤ ਹੈ, ਕੀ ਨਹੀਂ, ਵੀ ਕਾਹਤੋਂ ਲੈਣਾ ਚਾਹੀਦਾ ਇਹ। ਕੀ ਹਾਲ ਹੈ ਜੀ ਗਗਨ ਜੀ?
ਵਧੀਆ ਜੀ, ਤੁਸੀਂ ਦੱਸੋ, ਠੀਕ ਹੋ?
ਬਹੁਤ ਵਧੀਆ।
ਚਲੋ ਚੰਗੀ ਗੱਲ ਹੈ, ਰੱਬ ਵਧੀਆ ਰੱਖੇ।
ਹਾਂਜੀ।
ਹਾਂਜੀ ਸਰ।
ਤੇ ਇਹ ਨਵਾਂ ਕੱਢਤਾ ਫਿਰ ਸਕੂਟਰ ਕੰਪਨੀ ਨੇ ਹੈ, ਬੜੇ ਰੀਜ਼ਨੇਬਲ।
ਹਾਂਜੀ ਹਾਂਜੀ, ਨਵਾਂ ਮਾਡਲ ਕੱਢਤਾ।
ਤੇ ਯਾਰ ਆਪਣੇ ਦਰਸ਼ਕਾਂ ਨੂੰ ਦੱਸੀ ਵੀ ਬੱਚਿਆਂ ਵਾਸਤੇ, ਛੋਟੇ ਕੱਦ ਦੀਆਂ ਔਰਤਾਂ ਵਾਸਤੇ ਜਾਂ ਹੋਰ ਕਿਹੜੇ ਕੱਦ ਤੱਕ ਇਹ ਵਧੀਆ ਰਹਿੰਦਾ ਜਾਂ ਕਿਉਂ ਲੈਣਾ ਚਾਹੀਦਾ?
ਹੂੰ ਹੂੰ ਵੇਖੋ ਜੀ, ਲੈਣਾ ਤਾਂ ਤਾਂ ਕਰਕੇ ਚਾਹੀਦਾ, ਇੱਕ ਤਾਂ ਕਿ ਆਪਣੇ ਬਿਲਡ ਕੁਆਲਿਟੀ ਬਹੁਤ ਵਧੀਆ ਹੈ, ਇੱਕ ਦੂਸਰਾ ਕਿ ਆਪਣੇ ਬੱਚਿਆਂ ਵਾਸਤੇ ਤੇ ਲੇਡੀਜ਼ ਵਾਸਤੇ ਐਡਾ ਕੋਈ ਸਪੈਸ਼ਲ ਕੱਢਿਆ ਤੇ ਇੱਕ ਕਿਊਟ ਜਿਹਾ ਮਾਡਲ ਕੱਢਿਆ ਵੀ ਲੇਡੀਜ਼ ਵਾਸਤੇ ਵੀ ਬਹੁਤ ਬੈਟਰ ਲੱਗਦਾ ਹੈ, ਚਲਾਨ ਪਿਆਰਾ ਜਿਹਾ ਲੱਗਦਾ ਹੈ।
ਪਿਆਰਾ ਜਿਹਾ ਲੱਗਦਾ, ਖਿਡੌਣਾ ਜਿਹਾ ਹਨਾ ਇੱਕ, ਕਿੱਡਾ ਵਧੀਆ ਲੱਗ ਰਿਹਾ।
ਹਾਂਜੀ ਹਾਂਜੀ, ਬਹੁਤ ਪਿਆਰਾ ਲੱਗਦਾ ਹੈ, ਬੱਚਾ ਵੀ ਬੜਾ ਖੁਸ਼ ਹੋ ਕੇ ਲੈ ਕੇ ਜਾਂਦਾ।
ਹਾਂ
ਤੇ ਜੇ ਲੇਡੀਜ਼ ਵੀ ਵੇਖ ਲੈਂਦੀ ਹੈ, ਜੇ ਲੇਡੀਜ਼ ਵਿੱਚ ਜਿਵੇਂ ਜਵਾਕ ਵੀ ਹੁੰਦੇ ਜਾਂ ਵੱਡੇ ਵੀ ਲੇਡੀਜ਼ ਹੁੰਦੇ, ਠੀਕ ਹੈ, ਉਹਨਾਂ ਦੇ ਵਿੱਚ ਜੇ ਉਹ ਵੀ ਵੇਖ ਲੈਣ ਤੇ ਕਿਊਟ ਜਿਹਾ ਲੱਗਦਾ, ਤੇ ਕਿੰਨਾ ਆਪਣੇ ਹਰ ਕੋਈ ਐਂ ਕਹਿੰਦਾ, ਵੀਰੇ ਲੈਣਾ ਤੇ ਇਹੀ ਲੈਣਾ, ਨਹੀਂ ਤਾਂ ਕੋਈ ਹੋਰ ਲੈਣਾ ਹੀ ਨਹੀਂ।
ਹਾਂ ਹਾਂ, ਤਾਂ ਕਰਕੇ ਹੀ ਇਹਦੀ ਜ਼ਿਆਦਾ ਸੇਲ। ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਨਾਂ ਤੋਂ ਪੂਰੇ ਨਹੀਂ ਆ ਰਹੇ।
ਹਾਂਜੀ
ਦੋ ਕਲਰ ਖੜੇ ਆ ਇਸ ਟਾਈਮ ਤੇ, ਦੋਵੇਂ ਕਲਰ ਇਹਨਾਂ ਦੇ ਸੋਲਡ ਆਊਟ ਆ। ਆਪਾਂ ਬਸ ਉਹ ਵੀਡੀਓ ਬਣਾਉਣ ਹੀ ਆਏ ਸੀਗੇ, ਉਹਨਾਂ ਨੂੰ ਰੋਕਿਆ ਸੀਗਾ ਇੱਕ ਵਾਰੀ।
ਹਾਂਜੀ।
ਤੇ ਕਿਵੇਂ ਆ ਜੀ ਇਹਦੇ ਟਾਇਰ ਟੂਰ ਤੇ ਹੋਰ ਕਿੰਨਾ ਕੁ ਚੱਲਦਾ ਹੈ? ਕਿਤੇ ਐਂ ਤਾਂ ਨਹੀਂ ਵੀ ਛੋਟਾ ਤੇ?
ਨਹੀਂ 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 ਨਹੀਂ, ਚੀਜ਼ ਵੇਖਣ ਦੇ ਵਿੱਚ ਛੋਟੀ ਹੈ, ਪਰ ਜਿਹੜਾ ਇਹਦੇ ਵਿੱਚ ਇੰਜਨ ਹੈ, ਮੰਨ ਲਓ ਜਿਵੇਂ ਸੀਸੀ ਹੁੰਦਾ ਬਾਈਕਾਂ ਦੇ ਵਿੱਚ ਸੀਸੀ ਹੁੰਦਾ, ਇਹ ਸੇਮ ਕਿਨ ਆਪਣਾ ਵੱਡੀ ਚੀਜ਼ ਦੇ ਵਾਂਗੂ ਹੀ ਆਉਂਦੀ ਹੈ।
ਅੱਛਾ, ਹਾਂ, ਅੱਛਾ,
ਵੇਖਣ ਦੇ ਵਿੱਚ ਛੋਟੀ ਜਿਹੀ ਬਣਾਈ ਹੈ ਵੀ ਬੱਚਿਆਂ ਵਾਸਤੇ ਸਪੈਸ਼ਲ, ਮਤਲਬ ਕਿ ਥੋੜੇ ਪੈਰ ਵਗੈਰਾ ਪ੍ਰੋਪਰ ਲੱਗ ਜਾਣ, ਚਲਾਉਣ ਵਾਸਤੇ ਸੌਖੀ ਹੋ ਜੇ, ਇਹ ਉਹ ਚੀਜ਼ ਹੈ।
ਹਾਂ ਹਾਂ
ਬਾਕੀ ਸਭ ਕੁਝ ਸੇਮ ਵੱਡੇ ਮਾਡਲਾਂ ਵਾਂਗੂ ਹੀ ਹੈ।
ਹਾਂ।
ਹਾਂਜੀ
ਤੇ ਆਹ ਸਪੇਸ ਵੀ ਵਿਖਾ ਦੀ, ਸਪੇਸ ਵੀ ਯਾਰ ਇਹਦੇ 'ਚ ਬਹੁਤ ਹੈ, ਸਿਲੰਡਰ ਸਿਲੰਡਰ ਤੇ ਹੋਰ ਜੇ ਕਿਸੇ ਨੇ ਗੱਟਾ ਰੱਖਣਾ ਹੈ ਨਾ, ਤੇ
ਹਾਂਜੀ ਹਾਂਜੀ, ਲੈਗ ਸਪੇਸ ਵੀ ਬਹੁਤ ਹੈ, ਦੂਸਰਾ ਡਿੱਗੀ ਸਪੇਸ ਵੀ ਬਹੁਤ ਹੈ।
ਡਿੱਗੀ ਸਪੇਸ, ਜੇ ਕਿਤਾਬਾਂ ਕਤੂਬਾਂ ਰੱਖਣੀਆਂ ਤੇ ਹੋਰ ਜੇ ਕੋਈ ਸਮਾਨ ਰੱਖਣਾ ਤਾਂ ਹੂੰ ਬਹੁਤ ਆ ਯਾਰ ਹਨਾ।
ਡਿੱਗੀ ਸਪੇਸ ਬਹੁਤ ਹੈ, ਹਾਂਜੀ, ਬਹੁਤ ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ ਮਾਡਲ।
ਤੇ ਕਿਹੜੀਆਂ ਲੈਡ ਐਸਿਡ ਬੈਟਰੀਆਂ ਜੀ?
ਹਾਂਜੀ, ਇਸ 'ਚ ਲੈਡ ਐਸਿਡ ਬੈਟਰੀਆਂ ਹੁੰਦੀਆਂ, ਬਾਰਾਂ ਵੋਲਟ ਬੱਤੀ ਐਂਪੀਅਰ ਦੀ ਬੈਟਰੀ ਆਉਂਦੀ ਹੈ, ਜਿਹਦੇ ਨਾਲ ਆਪਾਂ ਨੂੰ ਸੱਠ ਤੋਂ ਸੱਤਰ ਤੱਕ ਦੀ ਐਵਰੇਜ ਮਿਲ ਸਕਦੀ ਹੈ।
ਹਾਂ, ਸੱਠ ਤੋਂ ਸੱਤਰ ਦੀ
ਸੱਠ ਤੋਂ ਸੱਤਰ ਤੱਕ ਦੀ ਐਵਰੇਜ ਨਾਰਮਲੀ ਮਿਲਣੀ ਮਿਲਣੀ ਹੈ।
ਨਾ।
ਇਸ ਚੀਜ਼ ਦੇ ਨਾਲ ਇੱਕ ਗਾਰੰਟੀ ਵੀ ਹੈ, ਹਾਲਾਂਕਿ ਕੋਈ ਵੀ ਡੀਲਰ ਗਾਰੰਟੀ ਨਹੀਂ ਕਰਦਾ।
ਹਾਂ
ਸੱਠ ਸੱਤਰ ਦੀ ਐਵਰੇਜ, ਮੈਂ ਕਹਿੰਦਾ ਸੱਠ ਤੋਂ ਪਚਵੰਜਾ ਨਹੀਂ ਹੁੰਦੀ, ਸੱਠ ਤੋਂ ਪਲੱਸ ਤੁਸੀਂ ਅੱਸੀ ਤੱਕ ਜਿੱਥੋਂ ਮਰਜ਼ੀ ਲੈ ਜਾਓ ਚਲਾਣੇ।
ਹਾਂ, ਅੱਸੀ ਤੱਕ ਜਿੱਥੇ ਮਰਜ਼ੀ। ਇੱਥੇ ਇੱਕ ਛੋਟਾ ਜਿਹਾ ਨਾ ਭੁਲੇਖਾ ਨਾ ਖਾ ਜਿਓ। ਮੈਨੂੰ ਅੱਜ ਮੈਂ ਤੁਹਾਡੇ ਨਾਲ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਸੱਤ ਅੱਠ ਫੋਨ ਆਏ ਅੱਜ ਅੱਜ ਉਹ ਕਹਿੰਦੇ ਬਈ ਯਾਰ ਉਹ ਤਾਂ ਲੱਖ ਰੁਪਏ ਦੀਆਂ ਤਿੰਨ ਦਿੰਦੇ ਆ ਤੇ ਕੋਈ ਕਹਿੰਦਾ ਚਾਰ ਦਿੰਦੇ ਆ। ਸਿੱਧੀ ਜੀ ਗੱਲ ਆ ਵੀ ਜਿੰਨਾ ਗੁੜ ਪਾਵਾਂਗੇ ਮਿੱਠਾ ਤਾਂ ਉਨਾ ਹੀ ਹੋਊਗਾ। ਚੀਜ਼ ਵਧੀਆ ਲੈ ਲਓ, ਪਰ ਲਿਓ ਕੰਪਨੀ ਦੀ, ਘੱਟੋ ਘੱਟ ਉੱਤੇ ਮੋਹਰ ਲੱਗੀ ਹੈ, ਕੋਈ ਉਹਦਾ ਜਵਾਬਦੇਹ ਤਾਂ ਹੈਗਾ ਨਾ।
ਹਾਂਜੀ
ਜਿਵੇਂ ਫਰਜ਼ ਕਰੋ ਜੈਲੀਓ ਹੈ, ਇਹਦੀ ਆਪਦੀ ਕੰਪਨੀ ਦੀ ਵਿੱਚ ਬੈਟਰੀ ਹੈ ਤੇ ਆਪਦਾ ਇਹਦੇ 'ਚ ਲਗਭਗ ਸਮਾਨ ਇਹਨਾਂ ਦਾ ਆਪਦਾ ਹੈ
ਹਾਂਜੀ ਹਾਂਜੀ, ਮੈਂ ਕਹਿੰਦਾ ਜੀ ਜਿਹੜਾ ਵੀ ਇਹਦੇ ਵਿੱਚ ਪਾਰਟ ਲੱਗਿਆ, ਜ਼ੈਲੀਓ ਨੇ ਸਪੈਸ਼ਲੀ ਆਪਦੀ ਮੈਨੂਫੈਕਚਰਿੰਗ, ਈਵਨ ਜਿਹੜਾ ਨਟ ਵੀ ਲੱਗਿਆ ਨਾ, ਉਹ ਵੀ ਸਪੈਸ਼ਲੀ ਆਪਦੀ ਮੈਨੂਫੈਕਚਰਿੰਗ
ਆਪਦੀ, ਤੇ ਉਹਦਾ ਸਮਾਨ ਸਮੂਨ ਮਿਲ ਜਾਂਦਾ ਜੇ ਤਾਂ ਕਿਸੇ ਨੇ ਕੁਛ ਬਟਾਉਣਾ।
A to Z.
ਇਹ ਤਾਂ ਨਹੀਂ ਕਹਿੰਦੇ ਵੀ ਬਈ ਕੱਲ੍ਹ ਨੂੰ ਆਜੂ, ਪਰਸੋਂ ਆਜੂਗਾ।
ਹਾਂਜੀ ਹਾਂਜੀ, ਸਭ ਕੁਝ। ਨਹੀਂ ਨਹੀਂ, ਵੇਖੋ ਵੈਸੇ ਤਾਂ ਆਪਣੇ ਕੋਲ ਸਾਰਾ ਸਪੇਅਰ ਪਾਰਟ ਹੁੰਦਾ ਹੈ।
ਹਾਂ
ਹਾਂ, ਜੇ ਕਿਸੇ ਟਾਈਮ ਜਿਵੇਂ ਕਿ ਆਪਣੇ ਕੋਈ ਪੇਂਟਡ ਪਾਰਟ ਆਪਣੇ ਕਿ ਆਪਣੇ ਬ੍ਰੇਕ ਹੋ ਗਿਆ, ਠੀਕ ਹੈ, ਤੇ ਉਹ ਕਈ ਵਾਰ ਇੱਕ ਦੋ ਦਿਨ ਲੱਗ ਜਾਂਦੇ ਆਪਣਾ ਮੰਗਾਉਣ ਤੇ, ਬਾਕੀ ਸਭ ਕੁਝ ਪਾਰਟਸ ਅਵੇਲੇਬਲ ਹੁੰਦੇ।
ਹਾਂ, ਬਾਕੀ ਸਾਰੇ ਦੇ ਨਾਰਮਲ।
ਹਾਂ ਹਾਂ, ਇਹ ਨਹੀਂ ਕਿ ਵੀ ਜ਼ਿਆਦਾ ਟਾਈਮ ਲੱਗੂਗਾ, ਕੋਈ ਮਹੀਨਾ ਲੱਗ ਜਾਊਗਾ, ਉਹ ਨਹੀਂ ਜ਼ਿਆਦਾ ਟਾਈਮ ਹੁੰਦਾ।
ਹਾਂ
ਆਪਣੇ ਬਸ ਕੇ ਆਪਣੇ ਤਿੰਨ ਚਾਰ ਦਿਨਾਂ ਤੱਕ ਮਾਡਲ ਦਾ ਸਾਰਾ ਸਮਾਨ ਮਿਲ ਜਾਊਗਾ ਜੋ ਵੀ ਆਪਾਂ ਨੂੰ ਚਾਹੀਦਾ, ਜੋ ਵੀ।
ਹਾਂ, ਜ਼ਿਆਦਾਤਰ ਆਹੀ ਹੁੰਦਾ ਮਤਲਬ ਵੀ ਨਾ ਵੀ ਸਕੂਟਰ ਵਾਲਾ ਯਾਰ ਇਹ ਬਿਜਲੀ ਵਾਲੀਆਂ ਤਾਂ ਖੜਕ ਜਾਂਦੀਆਂ, ਖੜਕਦੀਆਂ ਬਈ ਉਹ ਖੜਕਦੀਆਂ ਜਿਹੜੀਆਂ ਲੱਖ ਦੀਆਂ ਤਿੰਨ ਆਉਂਦੀਆਂ ਜਾਂ ਚਾਰ ਆਉਂਦੀਆਂ।
ਨਹੀਂ ਨਹੀਂ, ਇੱਕ
ਮੈਂ ਕਹਿੰਦਾ ਚੀਜ਼ ਇੱਕ ਵਾਰੀ ਲੈਣੀ ਆ ਵਧੀਆ ਲੈ ਲਓ, ਪਰ ਖੜਕਦੀ ਨਹੀਂ।
ਹਾਂਜੀ ਹਾਂਜੀ ਹਾਂਜੀ, ਜਿਹੜਾ ਖੜਕਣ ਦਾ ਕਿੰਨਾ ਆਪਣੇ ਇੱਕ ਇਸ਼ੂ ਆਉਂਦਾ ਨਾ, ਉਹ ਜ਼ਿਆਦਾਤਰ ਇਸ਼ੂ ਇਸ ਕਰਕੇ ਆਉਂਦਾ ਵੀ ਇਹਨਾਂ ਦੇ ਜਿਹੜਾ ਸਸਪੈਂਸ਼ਨ ਹੈ, ਉਹ ਬੜੀ ਚੀਪ ਕੁਆਲਿਟੀ ਦਾ ਪਾਇਆ ਹੁੰਦਾ ਹੈ।
ਅੱਛਾ,
ਹੁਣ ਜੇ ਮੈਂ ਆਪਦੇ ਆਪਣੇ ਵਾਲੇ ਜ਼ੈਲੀਓ ਦੀ ਗੱਲ ਕਰੀ ਤਾਂ ਜ਼ੈਲੀਓ ਨੇ ਸਪੈਸ਼ਲੀ ਆਪਦੇ ਜਿਹੜਾ ਕਿ ਆਪਣੇ ਪਾਇਆ ਨਾ, ਟੈਲੀਸਕੋਪਿਕ ਸ਼ੋਕਰ ਪਾਇਆ।
ਦਿਖਾਈ ਬਈ। ਅੱਛਾ,
ਜਿਹੜਾ ਆਪਣੇ ਪੈਟਰੋਲ ਵਹੀਕਲ ਦੇ ਵਿੱਚ ਆਉਂਦਾ ਨਾ, ਉਹ ਟੈਲੀਸਕੋਪਿਕ ਸ਼ੋਕਰ ਹੈ। ਟਾਇਰ ਦੀ ਗੱਲ ਕਰੀ ਤਾਂ ਸੀਏਟ ਕੰਪਨੀ ਦਾ ਟਾਇਰ ਹੈ।
ਠੀਕ ਹੈ। ਸੀਏਟ ਕੰਪਨੀ ਦਾ ਟਾਇਰ ਆ।
ਟਾਇਰ ਵੀ ਟਿਊਬਲੈਸ ਹੈ, ਦਸ ਇੰਚੀ ਹੈ ਤੇ ਅਲੋਏ ਵੀਲ ਵੇਖੋ ਕਿੱਡਾ ਪਿਆਰਾ ਹੈ।
ਹਾਂ।
ਅਲੋਏ ਵੀਲ ਵੀ ਬੜਾ ਸੋਹਣਾ ਲੱਗਦਾ। ਸੀਏਟ ਦਾ ਟਾਇਰ ਆਉਂਦਾ ਦਸ ਇੰਚੀ।
ਹੂੰ
ਇਸ ਚੀਜ਼ ਦੀ ਹਾਲਾਂਕਿ ਵੇਖੋ ਕਿ ਆਪਣੇ ਜ਼ਿਆਦਾਤਰ ਆਪਣੇ ਜਿਵੇਂ ਆਪਣੀ ਚਾਈਨਾ ਮੇਡ ਦੇ ਜਿਵੇਂ ਮਾਡਲ ਆਉਂਦੇ ਆ, ਠੀਕ ਹੈ, ਉਹ ਚਾਈਨਾ ਮੇਡ ਦੇ ਜ਼ਿਆਦਾਤਰ ਮਾਡਲ ਜੇ ਟਾਇਰ ਹੁੰਦੇ ਆ, A R L company, J K, Pearl ਵਗੈਰਾ, ਐਵੇਂ ਦੀ ਦੇਸੀ ਕੰਪਨੀ ਦੇ ਟਾਇਰ ਹੈ। ਉਸ ਚੀਜ਼ ਤੋਂ ਕਿਨ ਆਪਣੇ ਪਤਾ ਲੱਗ ਜਾਂਦਾ ਵੀ ਵਾਕਈ ਟਾਇਰ ਦੇਸੀ ਹੈ ਤੇ ਕਿਨ ਆਪਣੇ ਚਾਈਨਾ ਮੇਡ ਦਾ ਬ੍ਰਾਂਡ ਹੈ।
ਹਾਂ। ਹੂੰ
ਹੁਣ ਸੀਏਟ ਦਾ ਟਾਇਰ ਹੈ ਜਾਂ ਐਮ ਆਰ ਐਫ ਦਾ ਟਾਇਰ ਹੈ, ਅਪੋਲੋ ਦਾ ਟਾਇਰ ਹੈ, ਇਹ ਚੀਜ਼ਾਂ ਇੱਕ ਬ੍ਰਾਂਡ ਦੇ ਵਿੱਚ ਆਉਂਦੀਆਂ।
ਹਾਂ, ਬ੍ਰਾਂਡ ਦੇ ਵਿੱਚ ਹੀ ਆਉਣਗੇ।
ਇਹ ਪਹਿਲਾਂ ਆਪਾਂ ਨੂੰ ਫਰਕ ਪਤਾ ਲੱਗਦਾ ਵੀ ਇਹ ਮੇਡ ਇਨ ਇੰਡੀਆ ਬ੍ਰਾਂਡ ਹੈ, ਠੀਕ ਹੈ।
ਹੂੰ
ਬਾਕੀ ਬਿਲਡ ਕੁਆਲਿਟੀ ਆਪਣੀ ਬਹੁਤ ਵਧੀਆ ਹੈ। ਉਸ ਤੋਂ ਬਾਅਦ ਮਾਡਲ ਬੜਾ ਸੋਹਣਾ ਜਿਹਾ ਲੱਗਦਾ ਹੈ, ਠੀਕ ਹੈ। ਫਾਈਬਰ ਵੀ ਇੱਕ ਡੇਢ ਐਮ ਐਮ ਮੋਟਾ, ਬੜਾ ਹੈਵੀ ਫਾਈਬਰ, ਅਨਬ੍ਰੇਕੇਬਲ ਫਾਈਬਰ, ਅਨਬ੍ਰੇਕੇਬਲ ਫਾਈਬਰ, ਪੂਰਾ ਸਟ੍ਰੈਚੇਬਲ ਫਾਈਬਰ ਹੁੰਦਾ ਹੈ।
ਅੱਛਾ। ਹੂੰ ਬਾਕੀ ਜਿਵੇਂ ਤੁਹਾਡੇ ਨਾਲ ਗੱਲ ਕਰਕੇ ਹਟਿਆ ਵੀ ਸਕੂਟਰ ਇਹੋ ਜਿਹਾ ਦੋ ਬੰਦਿਆਂ ਨੂੰ ਚੱਕ ਲੈਂਦਾ, ਤੇ ਜੇ ਲੋੜ ਪੈ ਜੇ ਦੋ ਬੰਦੇ ਇਹਨੂੰ ਚੱਕ ਲੈਂਦੇ ਆ।
ਹਾਂਜੀ
ਇਹਦੇ ਪਿੱਛੋਂ ਲਾਈਟ ਵੀ ਦਿਖਾ ਦੀ ਇਹਦੀ ਕਿਵੇਂ ਆ, ਲਾਈਟ ਦਿਖਾਈ ਕਿਹੜਾ ਪਿੱਛੋਂ। ਜਮਾ ਹੌਲਾ ਜਿਹਾ ਹੈਗਾ, ਜੇ ਕਈ ਵਾਰੀ ਤੁਸੀਂ ਵਰਤਣਾ ਹੋਵੇ ਲੈ ਐਂ ਚੱਕਿਆ ਜਾਂਦਾ। ਆ ਦੇਖੋ, ਛੋਟੀ ਜਿਹੀ ਐਲ ਈ ਡੀ ਦਿੱਤੀ ਹੈ। ਇਹ ਵੀ ਐਲ ਈ ਡੀ ਹੈ ਜੀ?
ਹਾਂਜੀ ਹਾਂਜੀ ਐਲ ਈ ਡੀ ਲਾਈਟ ਹੈ।
ਐਲ ਈ ਡੀ ਲਾਈਟ।
ਇਹ ਜਿਹੜੀ ਚੀਜ਼ ਆਉਂਦੀ ਹੈ, ਇਹ ਆਪਣੇ ਇੰਡੀਕੇਟਰ ਹੈ, ਸਾਈਡ ਵਾਲੇ ਇੰਡੀਕੇਟਰ ਹੈ, ਠੀਕ ਹੈ।
ਹਾਂਜੀ, ਅੱਛਾ
ਇਹ ਚੀਜ਼, ਇਹ ਆਪਣੀ ਲਾਈਟ ਆਉਂਦੀ ਹੈ ਐਲ ਈ ਡੀ।
ਅੱਛਾ,
ਹਾਂਜੀ, ਜਦੋਂ ਮਤਲਬ ਕਿ ਬ੍ਰੇਕ ਲੱਗੇਗੀ, ਉਦੋਂ ਰੈੱਡ ਕਲਰ ਦੀ L E D light show ਹੋਏਗੀ।
ਉਦੋਂ ਇਹ ਹੈ ਜੀ, ਤੇ ਉਹ ਵੀ ਸ਼ੋਅ ਹੋਏਗੀ।
ਹਾਂਜੀ, ਆ ਵੀ ਸ਼ੋ ਹੋਏਗੀ ਤੇ ਆ ਵੀ ਸ਼ੋ ਹੋਏਗੀ। ਹਾਂਜੀ,
ਬਾਕੀ ਚੈਸੀ ਹੈਵੀ ਲੱਗਦੀ ਆ ਵੀ ਦੇਖਣ ਨੂੰ।
ਚੈਸੀ ਬਹੁਤ ਹੈਵੀ ਹੈ। ਬਾਕੀ ਮੋਟਰ ਹੈ ਜਿਹੜੀ, ਮੋਟਰ ਦੀ ਪਾਵਰ ਮੋਟਰ ਦੀ ਪਾਵਰ ਵੀ ਬਹੁਤ ਵਧੀਆ ਹੈ ਤੇ ਕਿ ਆਪਣੇ ਮੋਟਰ ਵੀ ਆਪਣੇ ਕੋਪਰ ਦੀ ਆਉਂਦੀ ਹੈ, ਕੋਪਰ ਦੀ ਮੋਟਰ।
ਅੱਛਾ, ਕਾਪਰ ਦੀ ਆ।
ਇਸ ਚੀਜ਼ਾਂ ਤੋਂ ਕੁਆਲਿਟੀ ਤੋਂ ਪਤਾ ਲੱਗਦਾ ਹੁੰਦਾ।
ਤੇ ਗਾਰੰਟੀ ਵਾਰੰਟੀ ਕੀ ਦਿੰਦੀ ਆ ਵੀ ਕੰਪਨੀ?
ਗਾਰੰਟੀ ਆਪਣੀ ਇੱਕ ਸਾਲ ਦੀ ਰਹਿਣੀ ਹੈ ਜੀ ਬੈਟਰੀ ਦੀ ਤੇ ਚਾਰਜਰ ਦੀ।
ਠੀਕ ਹੈ, ਇੱਕ ਸਾਲ ਦੀ।
ਬੈਟ ਹਾਂਜੀ, ਇੱਕ ਸਾਲ ਦੀ। ਬੈਟਰੀ ਫੁੱਲ ਜਾਂਦੀ ਹੈ, ਡੈੱਡ ਹੋ ਜਾਂਦੀ ਹੈ, ਨਾਲ ਦੇ ਨਾਲ ਰਿਪਲੇਸਮੈਂਟ ਆਪਣਾ ਕਲੇਮ ਹੈ, ਨਾਲ ਦੇ ਨਾਲ ਕੋਈ ਟਾਈਮ ਪੀਰੀਅਡ ਹੈ ਨਹੀਂ, ਠੀਕ ਹੈ, ਨਾਲ ਦੇ ਨਾਲ ਰਿਪਲੇਸਮੈਂਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਕਈ ਵਾਰੀ ਘੱਟ ਕੱਢਣ ਲੱਗ ਜੇ, ਅਗਲਾ ਕਹੇ ਵੀ ਇਹ ਤਾਂ ਘੱਟ ਕੱਢਦੀ ਹੈ ਜਾਂ ਕੋਈ ਕੁਛ?
ਹਾਂ, ਘੱਟ ਕਰਨ ਲੱਗ ਘੱਟ ਕਰਨ ਲੱਗਦੀ ਹੈ, ਲੈ ਕੇ ਆਓ ਵਰਕਸ਼ਾਪ ਦੇ ਵਿੱਚ, ਆਪਣੇ ਕੋਲ ਵਰਕਸ਼ਾਪ ਅਵੇਲੇਬਲ ਹੈ ਪ੍ਰੋਪਰ ਪੰਜ ਪੰਜ ਦਸ ਦਸ ਸਾਲਾਂ ਦੇ।
ਪਿੱਛੇ ਹੀ ਵਰਕਸ਼ਾਪ ਹੈ।
ਹਾਂਜੀ ਹਾਂਜੀ, ਪਿੱਛੇ ਵਰਕਸ਼ਾਪ ਹੈ।
ਹੂੰ
ਪੰਜ ਪੰਜ ਦਸ ਦਸ ਸਾਲਾਂ ਦੇ ਐਕਸਪੀਰੀਅੰਸ ਦੇ ਮੁੰਡੇ ਆਪਣੇ ਕੋਲ ਛੇ ਛੇ ਲੱਗੇ ਹੋਏ ਜੀ, ਠੀਕ ਹੈ।
ਹੂੰ
ਪ੍ਰੋਪਰ ਟ੍ਰੇਨਿੰਗ ਦੇ ਵਿੱਚ ਆਪਣੇ ਗਏ ਹੋਏ ਆ ਮੁੰਡੇ, ਪ੍ਰੋਪਰ ਤਿਆਰ ਹੈ। ਕੋਈ ਵੀ ਦਿੱਕਤ ਆਉਂਦੀ ਹੈ, ਨਾਲ ਦੇ ਨਾਲ ਕਿ ਆਪਣੇ ਉਸ ਚੀਜ਼ ਨੂੰ ਵੇਖਿਆ ਜਾਂਦਾ ਹੈ, ਜੇ ਕੋਈ ਇਸ਼ੂ ਆ ਉਹਨੂੰ ਨਾਲ ਦੇ ਨਾਲ ਹੱਲ ਕੀਤਾ ਜਾਂਦਾ।
ਹੂੰ ਟਿੰਗ ਚ ਚੱਲ ਰਹੀ ਹੈ ਇਹ ਇਸ ਟਾਈਮ, ਪੂਰੀ ਹੌਟ ਕੇਕ ਹੈ ਇਸ ਟਾਈਮ ਦਾ।
ਹਾਂਜੀ ਹਾਂਜੀ
ਬਹੁਤ ਵਧੀਆ। ਇੱਕ ਵਾਰੀ ਸਕੂਟਰ ਦੇ ਵਿੱਚ ਕੋਈ ਕਮੀ ਨਹੀਂ ਲੱਗੀ ਮੈਨੂੰ। ਜਿਹੜੇ ਵੀ ਬੰਦਿਆਂ ਦੇ ਅੱਜ ਮੈਨੂੰ ਫੋਨ ਆਏ ਆ, ਅੱਜ ਬਣਾਈ ਉਹ ਵੀ ਤੁਹਾਡੀ ਡਿਮਾਂਡ ਤੇ ਹੀ ਸਾਰਿਆਂ ਦੀ, ਤੇ ਕਿਉਂਕਿ ਫੋਨ ਆਏ ਆਂਦੇ ਬਈ ਇੱਕ ਸਕੂਟਰ, ਵਧੀਆ ਸਕੂਟਰ ਦੀ ਇੱਕ ਵੀਡੀਓ ਬਣਾ ਕੇ ਦੇਈ, ਇੱਕ ਸਕੂਟਰ ਲੈਣਾ ਹੈ। ਮੈਂ ਕਿਹਾ ਚਲੋ ਵੀ ਅੱਜ ਮਜਬੂਰੀ ਬਣ ਗਈ ਤੇ ਇਹਨਾਂ ਕੋਲ ਕੁਦਰਤੀ ਆ ਦੋ ਸਕੂਟਰਾਂ ਦੀ ਡਿਲੀਵਰੀ ਸੀ, ਇਹ ਰੋਕਿਆ ਸੀ। ਸੋ ਗਗਨ ਜੀ ਨੂੰ ਬੇਨਤੀ ਕੀਤੀ ਵੀ ਚਲੋ ਯਾਰ ਵੀਡੀਓ ਬਣਾਉਣੇ ਆ ਤੇ ਚਲੋ ਟਾਈਮ ਤਾਂ ਹੈ ਨਹੀਂਗਾ ਵੀ ਅੱਜ ਆਪਾਂ ਬਣਾ ਲੈਂਦੇ ਆ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਮੋਸਟ welcome, ਕੋਈ ਗੱਲ ਨਹੀਂ, ਆਪਾਂ ਬੈਠੇ ਆ।
Thank you ਜੀ, thank you. ਬਸ ਸਾਡੇ ਕਸਟਮਰਸ ਨੂੰ ਵੀ ਐਵੇਂ ਹੀ ਰੱਖਿਓ, ਦਿੱਕਤ ਨਾ ਆਉਣ ਦਿਓ।
ਹਾਂਜੀ ਹਾਂਜੀ, ਉਹ ਕੋਈ ਦੇਖੋ,
ਵੈਸੇ ਆਏ ਆ ਵੀ ਮੈਂ ਕਾਫੀ ਟਾਈਮ ਤੋਂ, ਮੈਨੂੰ ਕੋਈ ਦਿੱਕਤ ਨਹੀਂ ਆਈ। ਇਹਨਾਂ ਨੇ ਸੱਠ ਕਿਲੋਮੀਟਰ ਪੰਜ ਬੈਟਰੀਆਂ ਨਾਲ ਸੱਠ ਕਿਲੋਮੀਟਰ ਕਹਿ ਕੇ ਦਿੱਤੀ ਸੀ ਤੇ ਮੈਂ ਬਾਹਠ ਤਰੇਹਠ ਤੱਕ ਯਾਨੀ ਕਿ ਪੂਰੀ ਖਿੱਚ ਕੇ ਚਲਾ ਲਈ ਸੀ, ਉਹਨੂੰ ਕੋਈ ਦਿੱਕਤ ਨਹੀਂ ਆਈ ਸੀ। ਹਜੇ ਤੱਕ ਉਹਦੀ ਕੋਈ ਪਹਿਲੀ ਸਰਵਿਸ ਵੀ ਨਹੀਂ ਹੋਈ। ਮੈਂ ਇਹਨਾਂ ਕੋਲੇ ਲੈ ਕੇ ਆਇਆ ਸੀ ਵੀ ਸਰਵਿਸ ਕਰ ਦਿਓ ਤੇ ਬਈ ਲੋੜ ਹੀ ਨਹੀਂ, ਕੀ ਕੀ ਫਾਇਦਾ ਐਵੇਂ।
ਹਾਂਜੀ ਹਾਂਜੀ, ਹਾਂ, ਉਹ ਨਾ ਇਹ ਹੁੰਦਾ ਵੀ ਜਿਵੇਂ ਇੱਕ ਤਾਂ ਵੇਖੋ ਕੰਪਨੀ ਦੀ ਚੀਜ਼ ਹੋਵੇ ਤੇ ਨਾਰਮਲੀ ਕਹਿੰਦੇ ਆਪਣਾ ਉਹਨੇ ਆਪਦਾ ਰਿਜ਼ਲਟ ਦੇਣੇ ਦੇਣਾ।
ਹਾਂ।
ਇੱਕ ਹੁਣ ਚੀਪ ਕੁਆਲਿਟੀ ਦੀ ਹੋਏਗੀ, ਉਹਦੇ ਵਿੱਚ ਹੁਣ ਆਪਾਂ ਨੂੰ ਵੈਸੇ ਪਤਾ ਲੱਗ ਜਾਂਦਾ। ਹਾਲਾਂਕਿ ਹੁਣ ਚਾਈਨਾ ਮੇਡ ਵਿਕਦੀ ਹੈ, ਚਾਈਨਾ ਚਾਈਨਾ ਮੇਡ ਕੋਈ ਵੀ ਵਹੀਕਲ ਨਵਾਂ ਲਵਾਂਗੇ, ਤਿੰਨ ਚਾਰ ਮਹੀਨੇ ਛੇ ਮਹੀਨੇ ਬਹੁਤ ਵਧੀਆ ਚੱਲਦਾ, ਠੀਕ ਹੈ।
ਹੂੰ ਹੂੰ
ਪਤਾ ਆਪਾਂ ਨੂੰ ਉਦੋਂ ਲੱਗਦਾ ਜਦੋਂ ਥੋੜ੍ਹਾ ਬੁਢਾਪੇ ਦਾ ਟਾਈਮ ਹੁੰਦਾ।
ਹਾਂ,
ਹੁਣ ਜਦੋਂ ਇਹਨਾਂ ਦਾ ਪਤਾ ਉਦੋਂ ਲੱਗਦਾ ਹੈ ਜੇ ਇਲੈਕਟ੍ਰਿਕ ਵਹੀਕਲ ਦਾ ਜਦੋਂ ਥੋੜ੍ਹਾ ਬੁਢਾਪੇ ਦੇ ਵਿੱਚ ਆਏਗਾ ਸਹੀ, ਆਪਾਂ ਨੂੰ ਸਾਲ ਦੇ ਬਾਅਦ ਪਤਾ ਲੱਗਦਾ ਵੀ ਬੈਟਰੀ ਆਪਣੀ ਕਿਵੇਂ ਚੱਲ ਰਹੀ ਹੈ।
ਵੀ ਕਿਵੇਂ ਜਾਂਦੀ ਹੈ ਅਸਲ ਤਾਂ ਉਦੋਂ ਪਤਾ ਲੱਗਦਾ, ਨਵੀਆਂ ਨਵੀਆਂ ਦਾ ਫਿਰ ਹਰੇਕ ਹੀ ਛਾਲਾਂ ਮਾਰਦੀਆਂ।
ਹਾਂਜੀ ਹਾਂਜੀ ਹਾਂਜੀ, ਨਵੀਆਂ ਤਾਂ ਹਰ ਚੀਜ਼ ਚੱਲ ਜਾਂਦੀ ਹੈ।
ਹਾਂ, ਤੇ ਬਾਕੀ ਇਹਦੀ ਰਿਪੇਅਰ ਕੋਈ ਉਦੋਂ ਬਾਅਦ ਕਿੰਨੀ ਕੁ ਹੁੰਦੀ ਹੈ ਇਹਦੀ ਕੋਈ?
ਨਹੀਂ ਸਰ, ਵੇਖੋ ਰਿਪੇਅਰ ਵਗੈਰਾ ਇਹਦੇ ਜ਼ਿਆਦਾਤਰ ਕੁਛ ਵੀ ਹੈ ਨਹੀਂ ਗੀ, ਠੀਕ ਹੈ।
ਹੂੰ
ਇੱਕ ਸਿਰਫ ਕੇਅਰ ਹੁੰਦੀ ਹੈ, ਕੇਅਰ ਦੇ ਵਿੱਚ ਆਪਾਂ ਵੀ ਕਰਨੀ ਹੁੰਦੀ, ਉਹ ਤੁਸੀਂ ਵੀ ਕਰਨੀ ਹੈ। ਉਹ ਕੇਅਰ ਕੀ ਕਰਨੀ ਹੈ? ਹਰ ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ ਤੇ ਸਰਵਿਸ ਕਰਵਾਓ, ਸਰਵਿਸ ਕਰਵਾਉਣੀ ਹੈ।
ਸਰਵਿਸ ਕਰਾਉਣੀ ਹੈ।
ਸਰਵਿਸ ਦੇ ਵਿੱਚ ਹੁਣ ਹੁੰਦਾ ਕੀ ਹੈ, ਆਪਾਂ ਉਹ ਵੀ ਦੱਸ ਦਿੰਦੇ ਐਗਜ਼ਾਮਪਲ ਦੇ ਵਿੱਚ ਵੀ ਬੈਟਰੀ ਤੇ ਜਿਹੜੀ ਮੋਟਰ ਸੌਰੀ ਬੈਟਰੀ ਜਿਵੇਂ ਮਿੱਟੀ ਜੰਮਦੀ ਹੈ, ਸ਼ੋਰਾ ਜੰਮਦਾ ਹੈ, ਉਹ ਕਲੀਨ ਹੁੰਦੀ ਹੈ।
ਹਾਂ। ਅੱਛਾ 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 ਅੱਛਾ, ਠੀਕ ਹੈ।
ਬੈਟਰੀ ਵੋਲਟੇਜ ਚੈੱਕ ਹੋਏਗੀ, ਮੋਟਰ ਵਗੈਰਾ ਚੈੱਕ ਹੋ ਜਾਂਦੀ ਹੈ, ਕੰਟਰੋਲਰ ਚੈੱਕ ਹੋ ਜਾਂਦਾ। ਫਿਰ ਇੱਕ ਖਾਸ ਗੱਲ ਇਹ ਹੁੰਦੀ ਹੈ ਵੀ ਕਈ ਵਾਰ ਮਕੈਨਿਕ ਨੂੰ ਲੱਗਦਾ ਹੈ ਜਾਂ ਕਸਟਮਰ ਨੂੰ ਲੱਗਦਾ ਵੀ ਮੈਨੂੰ ਐਵਰੇਜ ਘੱਟ ਦੇ ਰਹੀ ਹੈ, ਫਿਰ ਬੈਟਰੀਆਂ ਅੱਗੇ ਪਿੱਛੇ ਵੀ ਹੋ ਜਾਂਦੀ ਹੈ, ਜੇ ਮਕੈਨਿਕ ਨੂੰ ਵੀ ਲੱਭੇ ਜਾਂ ਤੁਹਾਨੂੰ ਵੀ ਲੱਗੇ।
ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ, ਪਿਛਲੀਆਂ ਅੱਗੇ ਉਹਨਾਂ ਦੀ ਮਤਲਬ ਵੀ ਜਗ੍ਹਾ ਚੈੱਕ ਚੇਂਜ ਕਰ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਜਗ੍ਹਾ ਚੇਂਜ ਹੋ ਜਾਂਦੀ ਹੈ। ਇਹ ਸਰਵਿਸ ਦੇ ਵਿੱਚ ਹੁੰਦਾ ਹੈ।
ਹਾਂ
ਬਾਕੀ ਬ੍ਰੇਕਾਂ ਕਸੀ ਜਾਂਦੀ ਹੈ, ਵਾਸ਼ਿੰਗ ਹੋ ਜਾਂਦੀ ਹੈ। ਇੱਕ ਵਾਸ਼ਿੰਗ ਵੀ ਆਪਾਂ ਸਪੈਸ਼ਲੀ ਮਤਲਬ ਕਿ ਆਪਦੇ ਹਿਸਾਬ ਨਾਲ ਕਰੀ ਹੁੰਦੀ ਹੈ।
ਹਾਂ, ਬਿਲਕੁਲ।
ਹਾਂ,
ਤੇ ਕਿੰਨੇ ਪਹਿਲੀ ਸਰਵਿਸ ਕਿੰਨੇ ਕਿਲੋਮੀਟਰ ਤੇ ਹੁੰਦੀ ਆ?
ਪਹਿਲੇ ਸਰਵਿਸ ਆਪਣੀ ਹੋਏਗੀ ਜੀ ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ ਤੇ।
ਪੰਦਰਾਂ ਸੌ ਤੋਂ ਦੋ ਦੋ ਹਜ਼ਾਰ ਕਿਲੋਮੀਟਰ।
ਦੋ ਹਜ਼ਾਰ ਕਿਲੋਮੀਟਰ ਦੇ ਵਿੱਚ ਆਪਣੀ ਪਹਿਲੀ ਸਰਵਿਸ ਹੋਏਗੀ।
ਹੂੰ
ਛੇ ਹਜ਼ਾਰ ਤੱਕ ਮਤਲਬ ਕਿ ਆਪਣੀ ਤਿੰਨ ਸਰਵਿਸਾਂ ਫ੍ਰੀ ਹੈ ਸਾਲ ਦੇ ਵਿੱਚ।
ਫ੍ਰੀ ਹੈ, ਛੇ ਹਜ਼ਾਰ ਜਾਂ ਤਿੰਨ ਸਰਵਿਸਾਂ ਇੱਕ ਸਾਲ ਦੇ ਵਿੱਚ।
ਹਾਂ, ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ ਤਿੰਨ ਸਰਵਿਸਾਂ ਛੇ ਹਜ਼ਾਰ ਕਿਲੋਮੀਟਰ ਤੱਕ ਫ੍ਰੀ ਹੈ।
ਹੂੰ
ਉਸ ਤੋਂ ਬਾਅਦ ਆਪਣੀ ਲੇਬਰ ਵੀ ਕੋਈ ਜ਼ਿਆਦਾ ਹੈ ਨਹੀਂ ਕਿ ਚੌਥੀ ਸਰਵਿਸ ਤੇ ਨਾਰਮਲੀ ਦੋ ਸੌ ਰੁਪਏ ਲੇਬਰ ਹੈ with washing, with washing.
ਹਾਂ ਹਾਂ, with washing, ਹੂੰ, ਜਿਹੜੀ ਕਿ ਜਾਇਜ਼ ਹੀ ਹੈ।
ਹਾਂਜੀ ਹਾਂਜੀ,
ਤੇ ਰੇਟ ਰੂਟ ਦੀ ਕੀ ਪੈ ਜਾਂਦੀ ਹੈ ਜੀ ਇਹ?
ਰੇਟ ਆਪਣੇ ਕੋਲ ਸਟਾਰਟਿੰਗ ਮਾਡਲ ਜਿਵੇਂ ਹੁਣ ਆਹ ਵਾਲਾ ਹੈ, ਇਹ ਵਾਲੇ ਮਾਡਲ ਦੀ ਆਪਾਂ ਜੇ ਪੰਜ ਮਿੰਟ ਦੇ ਵਿੱਚ ਗੱਲ ਕਰਕੇ ਚੱਲੀਏ ਤਾਂ ਇਸ ਟਾਈਮ ਅੜਤਾਲੀ ਹਜ਼ਾਰ ਦਾ ਮਾਡਲ ਆਪਾਂ ਨੂੰ ਪੈਂਦਾ।
ਅੜਤਾਲੀ ਹਜ਼ਾਰ ਦਾ, ਠੀਕ ਹੈ।
ਹਾਂਜੀ, with accessory, with guarantee warranty. Accessory ਵਿੱਚ ਸ਼ੀਸ਼ੇ ਆਏਗਾ, ਮੈਟ ਆਏਗਾ। ਇੱਕ ਤਾਂ ਜਿਹੜਾ ਕਿ ਆਪਣੇ ਇਹਨਾਂ ਦੇ ਸ਼ੀਸ਼ੇ ਹੈ, ਬੜੇ ਪਿਆਰੇ ਜਿਹੇ ਸ਼ੀਸ਼ੇ ਹੈ, ਉਹ ਵੀ ਕਿ ਆਪਣੇ ਸੇਮ ਇਹਨਾਂ ਵਰਗੇ ਬਣਾਏ ਹੋਏ ਹੈ, ਬੜੇ ਪਿਆਰੇ ਸ਼ੀਸ਼ੇ।
ਹਾਂ ਹਾਂ, ਅੱਛਾ, ਠੀਕ ਹੈ।
ਹਾਂਜੀ,
ਤੇ ਚਲੋ ਵੀ ਸਾਰਿਆਂ ਨੂੰ ਫੁੱਲ ਰਿਕਮੈਂਡ ਹੈ ਜੀ ਇਹ। ਜੇ ਤੁਸੀਂ ਲੈਣਾ ਤਾਂ ਬੇਫਿਕਰ ਹੋ ਕੇ ਲੈ ਲਓ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ ਆਉਂਦੀ, ਜਿਵੇਂ ਮਰਜ਼ੀ ਲੈ ਲਓ ਤੇ ਚਲਾ ਲਿਓ। ਬਾਕੀ ਬਾਹਲੇ ਪੈਸੇ ਲਾਏ ਦਾ ਕੋਈ ਫਾਇਦਾ ਹੀ ਨਹੀਂਗਾ, ਜਿਵੇਂ ਓਲਾ ਵਗੈਰਾ ਹੋ ਗਈ ਜਾਂ ਹੋਰ ਟੀ ਵੀ ਐਸ ਦੀ ਆਉਂਦੀ ਆਈ ਕਿਊਬ ਹੈ, ਨੋ ਡਾਊਟ ਲੀਥੀਅਮ ਬੈਟਰੀਆਂ ਹੈ ਬਹੁਤ ਵਧੀਆ, ਪਰ ਹਜੇ ਇੰਨਾ ਜ਼ਿਆਦਾ ਡਿਵੈਲਪ ਨਹੀਂ ਹੋਇਆ ਉਹ, ਹਨਾ।
ਹਾਂ, ਇਹ ਤਾਂ ਹੈ। ਹੂੰ ਹਾਂਜੀ, ਇਹਨੇ ਜ਼ਿਆਦਾ ਡਿਵੈਲਪ ਨੇ। ਇੱਕ ਇਹ ਵੀ ਹੈ ਨਾ, ਵੇਖੋ ਆਪਾਂ ਕਿ ਆਪਣਾ ਹੁਣ ਸਵਾ ਲੱਖ ਡੇਢ ਲੱਖ ਰੁਪਏ ਲਾ ਦਈਏ, ਡੇਢ ਲੱਖ ਰੁਪਏ ਆਪਾਂ ਲਾਉਂਦੇ ਆ ਨਾਰਮਲੀ, ਤੇ ਜੇ ਆਪਾਂ ਤਿੰਨ ਸਾਲ ਵੀ ਚਲਾ ਲਏ ਤੇ ਉਹਦੇ 'ਚ ਇਹ ਨਹੀਂਗਾ ਵੀ ਆਪਾਂ ਨੂੰ ਅੱਸੀ ਨੱਬੇ ਹਜ਼ਾਰ ਰੁਪਏ ਵਟਾ ਜਾਊਗੀ ਤਿੰਨ ਸਾਲ ਚਲਾ ਕੇ ਵੀ।
ਡੇਢ ਲੱਖ ਰੁਪਈਆ ਨਾਰਮਲੀ ਲੱਗੂਗਾ। ਹਾਂ ਹਾਂ, ਨਹੀਂ, ਕਿਉਂਕਿ ਰੀਸੇਲ ਤਾਂ ਉਹਦੀ ਉਵੇਂ ਹੀ ਜਾਣੀ ਹੈ।
ਉਹਨੇ ਰੀਸੇਲ ਉਵੇਂ ਰਹਿਣੀ ਹੈ, ਲਾਸਟ ਤੇ ਆ ਕੇ ਤਿੰਨ ਸਾਲ ਚਲਾ ਕੇ ਵੀ ਕਿ ਆਪਣੇ ਵੱਧ ਤੋਂ ਵੱਧ ਕੋਈ ਤੀਹ ਹਜ਼ਾਰ ਰੁਪਏ ਤੁਹਾਨੂੰ ਮੈਕਸਿਮਮ ਵਟਾ ਜਾਏਗੀ।
ਹਾਂ
ਤੇ ਜੇ ਤੁਸੀਂ ਇਹ ਲੈਂਦੇ ਹੋ, ਜੇ ਤੁਸੀਂ ਇਹਦੇ ਤੇ ਕਿ ਆਪਣੇ ਅੜਤਾਲੀ ਹਜ਼ਾਰ ਰੁਪਏ ਅੱਜ ਲਾ ਰਹੇ ਹੋ, ਤਾਂ ਕਿ ਆਪਣੇ ਵੀਹ ਵੀਹ ਤੋਂ ਪੱਚੀ ਹਜ਼ਾਰ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਨਾਰਮਲੀ ਇਹ ਵੀ ਵਟਾ ਜਾਏਗੀ, ਇਹ ਵੀ ਵਟਾ ਜਾਏਗੀ।
ਹਾਂ, ਇਹ ਵੀ ਵਟਾ ਦੂਗੀ। ਬਾਕੀ ਇੱਕ ਗੱਲ ਹੋਰ ਹੈ ਯਾਰ, ਜਿਹੜਾ ਨਾ ਬਾਹਲੇ ਲੋਕਾਂ ਦਾ ਸਵਾਲ ਆਉਂਦਾ ਵੀ ਇਹਦੀਆਂ ਜੇ ਬੈਟਰੀਆਂ ਫਰਜ਼ ਕਰੋ ਡੈੱਡ ਹੋ ਗਈਆਂ, ਡੇਢ ਦੋ ਸਾਲ ਵਰਤ ਲਈ ਆਪਾਂ ਇਹ, ਤੁਸੀਂ ਕਹਿੰਦੇ ਵੀ ਦੋ ਕੁ ਸਾਲ ਚੱਲੂਗੀ, ਸਵਾ ਦੋ ਸਾਲ।
ਹਾਂਜੀ। ਹੂੰ
ਵੈਸੇ ਇੱਕ ਜੈਲੀਓ ਦੇ ਸਕੂਟਰ ਸੀਗਾ ਤੇ ਉਹ ਸਵਾ ਕੁ ਦੋ ਸਾਲ ਵਧੀਆ ਬੈਟਰੀਆਂ ਚੱਲੀਆਂ, ਉਦੋਂ ਬਾਅਦ ਉਹ ਜਾ ਕੇ ਡੈੱਡ ਨਹੀਂ ਹੋਈਆਂ, ਮਤਲਬ ਵੀ ਉਹ ਚੱਲਦੀਆਂ ਸੀਗੀਆਂ ਤੇ ਉਹ ਬੰਦੇ ਨੇ ਐਵਰੇਜ ਘਟਾਉਣ ਕਰਕੇ ਉਹ ਆਂਹਦਾ ਯਾਰ ਮੈਂ ਚੇਂਜ ਹੀ ਕਰਾ ਦਿੰਦਾ।
ਐਵਰੇਜ ਘਟਾ ਜਾਂਦੀ ਹੈ। ਹੂੰ ਹੂੰ ਹੂੰ
ਤੇ ਉਹ ਬੈਟਰੀਆਂ ਵੀ ਕਿੰਨੇ ਕੁ ਦੀਆਂ, ਮਤਲਬ ਵੀ ਪੰਜ ਬੈਟਰੀਆਂ ਜੇ ਦੁਬਾਰਾ ਰਖਾਉਣੀਆਂ ਹੋਵੇ ਤਾਂ ਆਈਡੀਆ ਕੰਪਨੀ ਦੀਆਂ?
ਵੇਖੋ ਜੀ, ਜੇ ਤੇ ਤੁਸੀਂ ਜ਼ੈਲਿਓ ਦੀ ਰਖਾਣੀ ਹੈ ਇੱਕ ਸਾਲ ਦੀ ਗਾਰੰਟੀ ਵਾਲੀ, ਫੁੱਲੇ ਦੀ ਵੀ ਗਾਰੰਟੀ ਇਨਕਲੂਡ ਹੀ ਹੋਵੇ, ਐਕਸਟਰਾ ਕੋਈ ਆਪਾਂ ਚਾਰਜ ਨਹੀਂ ਲੈਂਦੇ ਵੈਸਾ, ਮਤਲਬ ਕਿ ਹੋਰ ਕੰਪਨੀ ਲੈਂਦੇ, ਆਪਾਂ ਐਕਸਟਰਾ ਚਾਰਜਸ ਨਹੀਂ ਲੈਂਦੇ।
ਹਾਂ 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 ਹਾਂ,
ਫੁੱਲੇ ਦੀ ਇਨਕਲੂਡ ਜਿਹੜੀ ਕਿ ਆਪਣੇ ਆਪਣੇ ਬੈਟਰੀ ਫੁੱਲੇ ਦੀ ਹੋਏਗੀ, ਉਹ ਟੋਟਲ ਜਿਹੜੀ ਆਪਾਂ ਨੂੰ ਇੱਕ ਬੈਟਰੀ ਪੈਗੀ ਤਿੰਨ ਹਜ਼ਾਰ ਦੀ ਅੱਜ ਦੇ ਵਿੱਚ।
ਤਿੰਨ ਹਜ਼ਾਰ। ਅੱਛਾ,
ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਪੰਜ ਬੈਟਰੀਆਂ ਪੰਦਰਾਂ ਹਜ਼ਾਰ ਦੀਆਂ ਪੈਣ।
ਪੰਦਰਾਂ ਹਜ਼ਾਰ ਰੁਪਈਏ ਦੀਆਂ।
ਹਾਂਜੀ
ਤੇ ਪੰਦਰਾਂ ਹਜ਼ਾਰ ਰੁਪਈਏ 'ਚ ਜੇ ਦੋ ਸਵਾ ਦੋ ਸਾਲ ਆਪਾਂ ਨੂੰ ਇੱਕ ਚੀਜ਼ ਮਿਲ ਜਾਂਦੀ ਹੈ ਚਲਾਉਣ ਵਾਸਤੇ, ਤਾਂ ਮੇਰੇ ਹਿਸਾਬ ਨਾਲ ਬਹੁਤ ਵਧੀਆ ਹੈ।
ਹਾਂਜੀ ਹਾਂਜੀ
ਤੁਸੀਂ ਪੈਟਰੋਲ ਨਾਲ ਇਹਦਾ ਕੰਪੈਰੀਜ਼ਨ ਕਰਕੇ ਵੇਖਿਓ, ਬਹੁਤ ਸਸਤੀ ਪਊਗੀ ਤੁਹਾਨੂੰ।
ਬਹੁਤ ਵਧੀਆ। ਆਪਣਾ ਪੈਟਰੋਲ ਬਚਦਾ। ਦੇਖੋ ਜੀ, ਰੋਜ਼ ਦੀ ਜੇ ਦੋ ਹਜ਼ਾਰ ਦਾ, ਸੌਰੀ, ਮਤਲਬ ਸੌ ਰੁਪਏ ਦਾ ਆਪਣਾ ਪੈਟਰੋਲ ਲੱਗਦਾ ਤੇ ਮਹੀਨੇ ਦਾ ਆਪਣਾ ਤਿੰਨ ਹਜ਼ਾਰ ਦਾ ਹੋ ਗਿਆ, ਤੇ ਸਾਲ ਦਾ ਕਿੰਨਾ ਆਪਣੇ ਛੱਤੀ ਹਜ਼ਾਰ ਦਾ ਪੈਟਰੋਲ ਹੋ ਗਿਆ।
ਹਾਂ, ਛੱਤੀ ਹਜ਼ਾਰ ਦਾ ਹੋ ਗਿਆ,
ਤੇ ਕਿੰਨਾ ਆਪਣੇ ਜੇ ਦੋ ਸਾਲ ਕੱਢ ਗਏ ਤੇ ਆਪਣੇ ਕਿੰਨਾ ਆਪਣੇ ਦੋ ਸਾਲ ਦੇ ਵਿੱਚ ਤਾਂ ਲੱਗਣੇ ਸਾਰੇ ਪੰਦਰਾਂ ਹਜ਼ਾਰ ਰੁਪਏ, ਠੀਕ ਹੈ।
ਪੰਦਰਾਂ ਹਜ਼ਾਰ ਰੁਪਈਆ।
ਬਾਕੀ ਤਾਂ ਆਪਣੇ ਸਾਰੀ ਇਨਵੈਸਟਮੈਂਟ ਹੋ ਗਈ ਇੱਕ ਤਰ੍ਹਾਂ ਦੀ ਬਾਕੀ ਪੈਸਿਆਂ ਦੀ, ਠੀਕ ਹੈ।
ਹਾਂ ਹਾਂ,
ਨਾ ਕੋਈ ਇਹਦੀ ਜ਼ਿਆਦਾਤਰ ਸਰਵਿਸ ਹੈ, ਨਾ ਕੋਈ ਜ਼ਿਆਦਾ ਕਿੰਨਾ ਹੋਰ ਜ਼ਿਆਦਾ ਕੁਝ ਕਰਨਾ। ਇੱਕ ਤਾਂ ਹੁੰਦਾ ਪੈਟਰੋਲ ਵਹੀਕਲ ਦੇ ਵਿੱਚ ਹੁੰਦਾ ਆਪਾਂ ਸਰਵਿਸ ਵੀ ਕਰਾਣੀ ਹੈ ਜਾਂ ਹੋਰ ਇਹਦੇ ਤੇ ਐਕਸੈਸਰੀ ਵਗੈਰਾ ਜੋ ਵੀ ਲਾਣੀ ਹੈ, ਐਵੇਂ ਦਾ ਇਹਦੇ 'ਚ ਜ਼ਿਆਦਾ ਖਰਚਾ ਹੈ ਨਹੀਂ ਬਹੁਤ ਜ਼ਿਆਦਾ, ਸਿਰਫ ਔਰ ਸਿਰਫ ਨਾਰਮਲੀ ਇੱਕ ਸਰਵਿਸ ਹੁੰਦੀ ਹੈ।
ਹੂੰ। ਅੱਛਾ, ਇੱਕ ਇੱਕ ਹੋਰ ਹੀ ਆ, ਦੋ ਸਵਾਲ ਆ। ਆਪਣੀ ਵੀਡੀਓ ਤਾਂ ਲੰਮੀ ਹੋ ਗਈ, ਪਰ ਆਏ ਆ ਵੀ ਕੰਮ ਦੀਆਂ ਗੱਲਾਂ ਨਿਕਲ ਆਉਂਦੀਆਂ ਕਈ ਵਾਰੀ ਵੀਡੀਓ 'ਚ।
ਹਾਂ, ਇਹ ਤਾਂ ਹੈ ਜੀ।
ਕਹਿੰਦੇ ਆ ਕਿ ਵੀ ਟੇਢੀ ਕਰਕੇ ਨਹੀਂ ਚਾਰਜ ਕਰਨੀ ਚਾਹੀਦੀ ਇਹ।
ਹਾਂ, ਇੱਕ ਇਹ ਵੀ ਹੁੰਦਾ ਰੀਜ਼ਨ ਹੁੰਦਾ ਹੈ, ਇਹ ਟੇਢੀ ਕਿਉਂ ਨਹੀਂ ਕਰਨੀ ਚਾਹੀਦੀ। ਕਈ ਵਾਰ ਆਪਾਂ ਨੂੰ ਜਿਵੇਂ ਇੱਕ ਸਿੰਗਲ ਸਟੈਂਡ ਤੇ ਲਾਉਂਦੇ ਆ, ਜਿਹੜਾ ਲੈਡ ਹੁੰਦਾ ਉਹ ਇੱਕ ਸਾਈਡ ਆ ਜਾਂਦਾ।
ਅੱਛਾ, ਉਹ ਟੇਢਾ ਹੋ ਜਾਂਦੀਆਂ ਬੈਟਰੀਆਂ।
ਹਾਂਜੀ, ਲੈਡ ਇੱਕ ਸਾਈਡ ਆਏਗਾ, ਫਿਰ ਐਵਰੇਜ ਵੀ ਕਈ ਵਾਰ ਪ੍ਰੋਪਰ ਨਹੀਂ ਮਿਲਦੀ ਹੁੰਦੀ, ਕਈਆਂ ਨੂੰ ਮਿਲ ਜਾਂਦੀ, ਕਈਆਂ ਨੂੰ ਨਹੀਂ ਮਿਲਦੀ।
ਹਾਂ,
ਜਿਵੇਂ ਕਈ ਦਿੱਕਤ ਆ ਜਾਂਦੀ ਹੈ ਕਈ ਵਾਰ, ਲੈਡ ਜਿਵੇਂ ਸਾਈਡ ਤੋਂ ਹੋ ਜਾਂਦਾ ਹੈ। ਹੁਣ ਗਰਮੀਆਂ, ਗਰਮੀ ਦੇ ਵਿੱਚ ਮੈਲਟ ਹੋ ਜਾਂਦਾ ਪੂਰਾ ਲੈਡ, ਇੱਕ ਸਾਈਡ ਤੋਂ ਹੋ ਗਿਆ, ਫਿਰ ਪ੍ਰੋਪਰ ਚਾਰਜ ਨਹੀਂ ਹੁੰਦੀ ਸਕੂਟੀ।
ਹੂੰ ਹੂੰ ਹੂੰ, ਅੱਛਾ ਅੱਛਾ ਅੱਛਾ,
ਇਹਨੂੰ ਜੇ ਚਾਰਜ ਲਾਣਾ ਤਾਂ ਸੈਂਟਰ ਸਟੈਂਡ ਤੇ, ਵੱਡੇ ਸਟੈਂਡ ਤੇ ਚਾਰਜ ਲਾਓ।
ਵੱਡਾ ਸਟੈਂਡ ਲਾ ਕੇ ਫਿਰ ਚਾਰਜ ਤੇ ਲਾਓ।
ਹਾਂਜੀ ਹਾਂਜੀ
ਤੇ ਇੱਕ ਜੇ ਫਰਜ਼ ਕਰੋ ਦੂਰ ਤੋਂ ਆਪਾਂ ਚਲਾ ਕੇ ਆਏ ਆ, ਮੋਟਰ ਗਰਮ ਹੈ, ਜਾਂ ਆਪਾਂ ਚਾਰਜ ਤੋਂ ਇੱਕੇ ਦਾ ਹੁਣੇ ਚਾਰਜਰ ਪੱਟਿਆ ਤੇ ਨਾਲ ਦੀ ਨਾਲ ਚਲਾ ਗਏ, ਤਾਂ ਇਹਦੇ ਨਾਲ ਵੀ ਕੋਈ ਫਰਕ ਪੈਂਦਾ ਹੈ?
ਹਾਂਜੀ, ਹੂੰ ਨਹੀਂ ਨਹੀਂ, ਬਸ ਜਦੋਂ ਆਪਾਂ ਚਲਾ ਕੇ ਆਏ ਨਾ, ਉਦੋਂ ਨਾਲ ਦੀ ਨਾਲ ਚਾਰਜ ਨਹੀਂ ਲਾਣੀ। ਬਾਕੀ ਤੁਸੀਂ ਚਾਰਜਰ ਤੋਂ ਹੁਣ ਹਟਾਈ ਹੈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚਲਾਈ ਫਿਰ।
ਕਿੰਨੇ ਕੁ ਟਾਈਮ ਬਾਅਦ ਲਾਵੇ? ਜੇ ਫਰਜ਼ ਕਰੋ ਹੁਣ ਮੈਂ ਪੰਜਾਹ ਕਿਲੋਮੀਟਰ ਤੋਂ ਤੁਰ- ਅਹ ਚਲਾ ਕੇ ਆਇਆ,
ਹਾਂ, ਤੁਸੀਂ ਅੱਧਾ ਘੰਟਾ ਜਾਂ ਘੰਟਾ ਰੋਕ ਕੇ ਤੁਸੀਂ ਚਾਰਜ ਲਾਓ।
ਉਦੋਂ ਚਾਰਜ ਲਾ ਦਿਓ।
ਹਾਂਜੀ ਹਾਂਜੀ,
ਤੇ ਚਾਰਜਰ ਪੱਟ ਕੇ ਤੇ ਨਾਲ ਦੀ ਨਾਲ ਲਿਜਾ ਸਕਦੇ ਹਾਂ ਕਿ ਉਦੋਂ ਵੀ ਠੰਡ?
ਚਲਾ ਸਕਦੇ ਹੋ ਜੀ।
ਅੱਛਾ, ਚਲਾਉਣ ਦਾ ਕੋਈ ਨਹੀਂ।
ਹਾਂਜੀ ਹਾਂਜੀ, ਨੋ ਪ੍ਰੋਬਲਮ। ਚਲਾਉਣ ਦਾ ਕੋਈ ਨਹੀਂ, ਬਸ ਕਿ ਆਪਣੇ ਕਿਉਂਕਿ ਸਕੂਟੀ ਗਰਮ ਆਂਦੀ ਹੈ, ਬੈਟਰੀਆਂ ਗਰਮ ਹੁੰਦੀਆਂ, ਮੋਟਰ ਵੀ ਥੋੜੀ ਚੱਲ ਕੇ ਆਉਂਦੀ, ਗਰਮ ਹੁੰਦੀ ਹੈ, ਸੋ ਉਸ ਹਿਸਾਬ ਨਾਲ ਮਤਲਬ ਕਿ ਥੋੜਾ ਚਾਰਜਰ ਰੋਕ ਕੇ ਲਾਣਾ ਪੈਂਦਾ।
ਹੂੰ ਹੂੰ। ਚਲੋ ਠੀਕ ਹੈ ਬਈ, ਮੁੰਡਾ ਭਰਿਆ ਪਿਆ ਨਾ ਨੌਲੇਜ ਨਾਲ ਗਗਨ। ਠੀਕ ਹੈ, ਮਿਲਾਵਾਂਗੇ ਫਿਰ ਕਿਸੇ ਦਿਨ ਵੀਡੀਓ ਨਾਲ, ਕੋਈ ਹੋਰ ਟੌਪਿਕ ਤੇ ਆਵਾਂਗੇ, ਇਹਨਾਂ ਨਾਲ ਗੱਲ ਕਰਾਂਗੇ।
ਓਕੇ ਸਰ, ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ।
ਬਾਕੀ ਹਾਂਜੀ ਹਾਂਜੀ, ਜ਼ਰੂਰ ਕਰਿਓ। ਓਕੇ ਸਰ, ਬਸ ਆਹੀ ਕਹਿ ਰਿਹਾ ਸੀਗਾ, ਚੈਨਲ ਨੂੰ, ਬਾਈ ਜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ?
ਹਾਂ, ਕੀ ਕਹਿੰਦੇ ਸੀ? ਠੀਕ ਹੈ,
ਲਾਈਕ ਕਮੈਂਟ ਕਰਦੇ ਰਹੋ, ਠੋਕਦੇ ਰਹੋ ਚੰਗੀ ਤਰ੍ਹਾਂ।
ਠੀਕ ਹੈ ਜੀ, thank you ਜੀ, thank you for.
ਓਕੇ ਜੀ, thank.